sat shri akaalji। ਕਦੇ-ਕਦੇ ਆਪਾਂ ਨੂੰ ਇਹ ਮਹਿਸੂਸ ਹੁੰਦਾ ਕਿ ਆਪਣੇ ਅੰਦਰ ਬਿਲਕੁਲ ਵੀ ਐਨਰਜੀ ਹੈ ਨਹੀਂ, ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਹੈ, ਸਵੇਰੇ ਉੱਠਣ ਨੂੰ ਜੀਅ ਨਹੀਂ ਕਰਦਾ, ਉੱਠਦੇ ਹੀ ਥਕਾਵਟ ਲੱਗਣ ਲੱਗ ਜਾਂਦੀ ਹੈ। ਰਸੋਈ ਦਾ ਕੰਮਕਾਜ ਦੇਖ ਕੇ ਜੀਅ ਘਬਰਾ ਜਾਂਦਾ ਆ ਅਤੇ ਹੋਰ ਵੀ ਜਿਹੜੇ ਕੰਮਕਾਜ ਜਿਵੇਂ ਬੱਚਿਆਂ ਨੂੰ ਸਕੂਲ ਭੇਜਣਾ, ਉਹਨਾਂ ਵਾਸਤੇ ਲੰਚ ਤਿਆਰ ਕਰਨਾ, ਕੱਪੜੇ ਧੋਣੇ, ਕੱਪੜੇ ਪ੍ਰੈਸ ਕਰਨੇ, ਸਫਾਈਆਂ ਕਰਨੀਆਂ, ਇੰਨੇ ਸਾਰੇ ਡੇਲੀ ਰੂਟੀਨ ਦੇ ਕੰਮ, ਉਹੀ ਡੇਲੀ ਰੂਟੀਨ ਦੇ ਕੰਮ ਜਿਹੜੇ ਰੋਜ਼ ਕਰਦੇ ਆ, ਬੋਰਿੰਗ ਲੱਗਦੇ ਆ ਅਤੇ ਇਹਨਾਂ ਨੂੰ ਸੋਚ-ਸੋਚ ਕੇ ਹੀ ਸਰੀਰ ਵੀ ਥੱਕ ਜਾਂਦਾ ਅਤੇ ਮਨ ਵੀ ਥੱਕ ਜਾਂਦਾ ਹੈ। ਇਸ ਦਾ ਕਾਰਨ ਕੀ ਹੁੰਦਾ ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਬਾਰੇ ਡਿਸਕਸ ਕਰ ਰਹੇ ਹਾਂ ਜੀ, ਕਿਉਂਕਿ ਇਹ ਕੀ ਹੁੰਦਾ, ਮਾਹੌਲ ਹੁੰਦਾ ਆ। ਜਦੋਂ ਆਪਾਂ ਸਾਰੇ ਡੇਲੀ ਰੂਟੀਨ ਦੇ ਕੰਮਕਾਜ ਕਰਦੇ ਹਾਂ ਪਰ ਆਪਣੇ ਵਾਸਤੇ ਬਿਲਕੁਲ ਵੀ ਟਾਈਮ ਨਹੀਂ ਕੱਢਦੇ ਅਤੇ ਆਪਣਾ ਸਰੀਰ ਤਾਂ ਚੱਲਦਾ ਰਹਿੰਦਾ ਪਰ ਮਨ ਕਿਤੇ ਨਾ ਕਿਤੇ ਬੋਰ ਹੋ ਜਾਂਦਾ ਆ ਅਤੇ ਇਸ ਕਰਕੇ ਆਪਾਂ ਨੂੰ ਥਕਾਵਟ ਲੱਗਣ ਲੱਗ ਜਾਂਦੀ ਆ। ਸਰੀਰ ਨੂੰ ਥਕਾਵਟ ਹੁੰਦੀ ਹੁੰਦੀ ਆ, ਨਾਲ ਮਨ ਵੀ ਆਪਣਾ ਥੱਕ ਜਾਂਦਾ ਹੈ, ਕਿਉਂਕਿ ਘਰ ਦੇ ਕੰਮਕਾਜ ਬਹੁਤ ਸਾਰੇ ਹੁੰਦੇ ਆ ਜਿਹਨੂੰ ਕਰਦੇ ਕਰਦੇ ਆਪਾਂ ਬੋਰ ਹੋ ਜਾਂਦੇ ਹਾਂ, ਆਪਣਾ ਚੁਸਤੀਪਨ, ਆਪਣਾਪਨ ਆਪਾਂ ਭੁੱਲ ਜਾਂਦੇ ਹਾਂ। ਆਪਾਂ ਨੂੰ ਇਸ ਤਰ੍ਹਾਂ ਕੰਮਕਾਜ ਕਰਕੇ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਆ ਕਿ ਆਪਾਂ ਕੁਛ ਵੀ ਨਹੀਂ ਕੀਤਾ। ਆਪਾਂ ਦੂਸਰਿਆਂ ਨੂੰ ਦੇਖਦੇ ਹਾਂ, ਕੋਈ ਇੱਕ ਦਿਨ ਦੇ ਵਿੱਚ ਇੰਨੇ ਸਾਰੇ ਕੰਮ ਕਰ ਰਿਹਾ, ਉਹਨਾਂ ਦਾ ਘਰ ਵੀ ਸਾਫ਼ ਬਿਲਕੁਲ, ਬੱਚਿਆਂ ਨੂੰ ਵੀ ਵਧੀਆ ਸੰਭਾਲ ਰਹੇ ਆ, ਸਾਰੀ ਸਫਾਈ ਵੀ ਬਹੁਤ ਵਧੀਆ। ਇਹੀ ਸੋਚ ਸੋਚ ਕੇ ਆਪਾਂ ਕਿਤੇ ਨਾ ਕਿਤੇ ਆਪਣੇ ਮਨ ਨੂੰ ਥਕਾਵਟ ਲੈ ਆਉਂਦੇ ਹਾਂ। ਸਵੇਰੇ ਉੱਠਦੇ ਹੀ ਆਪਾਂ ਲਿਸਟ ਬਣਾ ਲੈਂਦੇ ਹਾਂ ਵੀ ਅੱਜ ਆਹ ਕੰਮ ਕਰਨੇ ਆ, ਬੜੀ ਐਨਰਜੀ ਦੇ ਨਾਲ ਦਿਨ ਸ਼ੁਰੂਆਤ ਕਰਦੇ ਹਾਂ, ਪਰ ਥੋੜ੍ਹੇ ਟਾਈਮ ਬਾਅਦ ਕੰਮਕਾਜ ਕਰਨ ਤੋਂ ਬਾਅਦ ਆਪਣੀ ਲਿਸਟ ਅਧੂਰੀ ਰਹਿ ਜਾਂਦੀ ਹੈ। ਆਪਾਂ ਆਪਣੇ ਆਪ ਨੂੰ ਥਕਾਵਟ ਮਹਿਸੂਸ ਕਰਨ ਲੱਗ ਜਾਂਦੇ ਹਾਂ, ਮਨ ਬੋਰ ਹੋ ਜਾਂਦਾ ਆ। ਇਸ ਤਰ੍ਹਾਂ ਕਿਉਂ ਹੁੰਦਾ ਆ? ਕਿਉਂਕਿ ਆਪਾਂ ਬਹੁਤ ਸਾਰੇ ਕੰਮ ਜਿਹੜੇ ਇੱਕ ਦਿਨ ਹੀ ਵਿੱਢ ਲੈਂਦੇ ਹਾਂ, ਹੈ ਨਾ। ਹਾਲਾਂਕਿ ਹੋਣਾ ਹੈ ਕਿ ਆਪਾਂ ਨੂੰ ਥੋੜ੍ਹੇ ਥੋੜ੍ਹੇ ਕੰਮ ਡੇਲੀ ਕਰਨੇ ਚਾਹੀਦੇ ਆ, ਲੰਬੀ ਲਿਸਟ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਲੰਬੀ ਲਿਸਟ ਬਣਾ ਲੈਂਦੇ ਹਾਂ, ਉਨੇ ਕੰਮ ਆਪਣੇ ਤੋਂ ਹੁੰਦੇ ਨਹੀਂ, ਜਿਸ ਨਾਲ ਆਪਣਾ ਸਰੀਰ ਵੀ ਥੱਕ ਜਾਂਦਾ, ਐਨਰਜੀ ਵੇਸਟ ਹੋ ਜਾਂਦੀ ਹੈ। ਫਿਰ ਆਪਣੇ ਆਪ ਨੂੰ ਕਿਤੇ ਵੀ ਕਿਤੇ ਆਪਾਂ ਗਿਲਟੀ ਮਹਿਸੂਸ ਕਰਦੇ ਹਾਂ ਵੀ ਲਓ ਆਪਾਂ ਤਾਂ ਇੰਨੇ ਕੰਮ ਕਰ ਹੀ ਨਹੀਂ ਸਕੇ, ਮੇਰੇ ਅੰਦਰ ਤਾਂ ਐਨਰਜੀ ਹੈ ਨਹੀਂ, ਮੈਂ ਤਾਂ ਥੱਕੀ ਥੱਕੀ ਰਹਿੰਦੀ ਹਾਂ ਹਮੇਸ਼ਾ, ਹੈ ਨਾ। ਅਤੇ ਇਸ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਆ, ਜਦੋਂ ਆਪਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਿਲਟੀ ਫੀਲ ਕਰਦੇ ਹੋਈਏ ਤਾਂ ਆਪਾਂ ਨੂੰ ਕਿਸੇ motivational ਇਨਸਾਨ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ। ਕੋਈ ਨਹੀਂ ਮਿਲ ਰਿਹਾ ਤਾਂ ਆਪਾਂ ਨੂੰ ਕੁਛ ਫੋਨ ਦੇ ਵਿੱਚੋਂ ਇਹੋ ਜਿਹੀ motivational ਵੀਡੀਓ ਦੇਖਣੀ ਚਾਹੀਦੀ ਆ ਜਿਸ ਨਾਲ ਆਪਾਂ ਨੂੰ ਕੁਛ ਕੁਛ motivational ਮਿਲ ਸਕੇ। ਜ਼ਰੂਰੀ ਨਹੀਂ ਹੈ ਕਿ ਉਸ ਵੀਡੀਓ ਦੇ ਵਿੱਚ ਕਹੀਆਂ ਗਈਆਂ ਸਾਰੀਆਂ ਗੱਲਾਂ ਨੂੰ ਆਪਾਂ ਫੋਲੋ ਕਰਨਾ, ਪਰ ਹਾਂ ਆਪਾਂ ਇੱਕ ਦੋ ਸਟੈਪ ਜ਼ਰੂਰ ਫੋਲੋ ਕਰ ਸਕਦੇ ਹਾਂ। ਜਿੱਦਾਂ ਕਿ ਕਿਸੇ ਨੇ ਦੱਸਿਆ ਵੀ ਤੁਸੀਂ ਆਪਣੇ ਆਪ ਲਈ ਕੁਛ ਇਹੋ ਜਿਹਾ ਟਾਈਮ ਕੱਢੋ ਜਿਸ ਨਾਲ ਤੁਹਾਨੂੰ ਵਧੀਆ ਲੱਗੇ, ਤੁਹਾਡੀ ਐਨਰਜੀ ਆਵੇ ਵਾਪਸ। ਤਾਂ ਉਸ ਵਾਸਤੇ ਆਪਾਂ ਕੁਛ ਵੀ 15-20 ਮਿੰਟ, ਅੱਧਾ ਘੰਟਾ ਆਪਦੇ ਵਾਸਤੇ ਕੱਢ ਸਕਦੇ ਹਾਂ। ਇਸ ਨਾਲ ਕੀ ਹੋਊਗਾ, ਮਨ ਨੂੰ ਵੀ ਸਕੂਨ ਮਿਲੂਗਾ, ਆਪਣਾ ਮਨ ਵੀ ਬੋਰ ਨਹੀਂ ਹੋਊਗਾ ਅਤੇ ਸਰੀਰ ਦੀ ਥਕਾਵਟ ਵੀ ਦੂਰ ਹੋ ਜੂਗੀ। ਇਸ ਤਰ੍ਹਾਂ ਲੱਗੂਗਾ ਕਿ ਅੱਜ ਆਪਾਂ ਕੁਛ ਆਪਣੇ ਲਈ ਵੀ ਕੀਤਾ ਆ। ਇਸ ਤੋਂ ਇਲਾਵਾ ਜਿਵੇਂ ਕਿ ਆਪਾਂ ਥੋੜ੍ਹੇ ਜਿਹੇ ਕੰਮਾਂ ਦੀ ਲਿਸਟ ਬਣਾਈਏ ਉਸ ਨੂੰ ਡੇਲੀ ਡੇਲੀ ਕਰਦੇ ਜਾਈਏ ਔਰ ਕਰਨ ਤੋਂ ਬਾਅਦ ਉਸ ਨੂੰ ਦੇਖੀਏ, ਉਸ ਨੂੰ ਮਹਿਸੂਸ ਕਰੀਏ। ਜਿੱਦਾਂ ਆਪਾਂ ਰਸੋਈ ਸਾਫ਼ ਕੀਤੀ ਤੇ ਕਰਨ ਤੋਂ ਬਾਅਦ ਉਸ ਨੂੰ 10 ਮਿੰਟ ਤੱਕ ਦੇਖੋ, ਉਸ ਨੂੰ ਮਹਿਸੂਸ ਕਰੋ ਵੀ ਅੱਜ ਤਾਂ ਆਪਾਂ ਇਹਨੂੰ ਬਹੁਤ ਸੋਹਣਾ ਕੰਮ ਕਰ ਲਿਆ, ਬਹੁਤ ਸਫਾਈ ਹੋ ਗਈ, ਇੱਥੇ ਹੁਣ ਮੈਂ ਕੰਮ ਕਾਜ ਕਰੂੰਗੀ ਤੇ ਮੈਨੂੰ ਬਹੁਤ ਵਧੀਆ ਲੱਗੂਗਾ। ਕਿਉਂਕਿ ਜਿਹੜੀ ਛੋਟੇ ਛੋਟੇ ਕੰਮਾਂ ਦੀ ਖੁਸ਼ੀ ਆ, ਇਹ ਸਰੀਰ ਨੂੰ ਵੀ ਐਨਰਜੀ ਦਿੰਦੀ ਆ, ਮਨ ਨੂੰ ਵੀ ਸਕੂਨ ਦਿੰਦੀ ਆ। ਇਸ ਤਰ੍ਹਾਂ ਆਪਾਂ ਕੁਛ motivational ਚੀਜ਼ਾਂ ਕਰਕੇ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਕਈ ਵਾਰੀ ਆਪਾਂ ਨੂੰ ਕੀ ਹੁੰਦਾ, ਨੈਗੇਟਿਵ ਲੋਕ ਬਹੁਤ ਜ਼ਿਆਦਾ ਮਿਲਦੇ ਆ। ਇਹੋ ਜਿਹੇ ਲੋਕ ਹੁੰਦੇ ਆ ਜੋ ਹਮੇਸ਼ਾ ਨੈਗੇਟਿਵਿਟੀ ਵਾਲੀਆਂ ਗੱਲਾਂ ਕਰਦੇ ਰਹਿੰਦੇ ਆ, ਇੱਧਰ ਉੱਧਰ ਦੀਆਂ ਗੱਲਾਂ ਜਾਂ ਆਪਣੀਆਂ ਨੈਗੇਟਿਵ ਗੱਲਾਂ ਲੈ ਕੇ ਬੈਠ ਜਾਂਦੇ ਆ। ਉਸ ਇਨਸਾਨ ਨੂੰ ਸੁਣੋ, ਪਰ ਥੋੜ੍ਹਾ ਟਾਈਮ ਸੁਣੋ, ਉਸ ਤੋਂ ਬਾਅਦ ਉਸਨੂੰ ਚੇਂਜ ਕਰ ਦਿਓ ਟੋਪਿਕ ਨੂੰ, ਤਾਂ ਕਿ ਤੁਹਾਨੂੰ ਨੈਗੇਟਿਵਿਟੀ ਨਾ ਮਿਲ ਸਕੇ ਤੇ ਅਗਲੇ ਵਾਲਾ ਵੀ ਸਮਝ ਜਾਂਦਾ ਵੀ ਹਾਂ, ਇਹਨੂੰ ਮੇਰੀਆਂ ਗੱਲਾਂ ਪਸੰਦ ਨਹੀਂ ਆ ਰਹੀਆਂ, ਇਸ ਕਰਕੇ ਅਗਰ ਉਹ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੂਗਾ ਤੇ ਉਹ ਟੋਪਿਕ ਚੇਂਜ ਕਰ ਦੂਗਾ, ਨਹੀਂ ਤਾਂ ਤੁਹਾਡੀ ਪੋਜ਼ੀਟਿਵਿਟੀ ਖਤਮ ਹੋ ਜੂਗੀ। ਇਸ ਕਰਕੇ ਹਮੇਸ਼ਾ ਪੋਜ਼ੀਟਿਵਿਟੀ ਵੱਲ ਧਿਆਨ ਦੇਣਾ ਚਾਹੀਦਾ ਆ। ਮੋਸਟਲੀ ਕੀ ਹੁੰਦਾ ਹੈ, ਜਦੋਂ ਵੀ ਤੁਹਾਨੂੰ ਕੋਈ ਬਾਹਰ ਦਾ ਕੋਈ ਪੁੱਛਦਾ ਵੀ ਤੁਸੀਂ ਕੀ ਕੰਮ ਕਾਜ ਕਰਦੇ ਹੋ, ਤਾਂ ਮੋਸਟਲੀ ਜੋ ਘਰ ਦਾ ਕੰਮ ਕਾਜ ਕਰਦੀ ਆ, ਉਹ ਕਹਿੰਦੇ ਨੇ ਬਸ ਮੈਂ ਹਾਊਸ ਵਾਈਫ ਹਾਂ, ਘਰ ਦੇ ਕੰਮ ਕਾਜ ਕਰਦੀ ਹੈ। ਬਟ ਇਸ ਦੇ ਪਿੱਛੇ ਜੋ ਵੱਡੀ ਇੱਕ ਲੰਬੀ ਲਿਸਟ ਹੈ ਕੰਮਾਂ ਦੀ, ਉਹ ਨਹੀਂ ਸੋਚਦੇ ਵੀ ਇੱਕ ਹਾਊਸ ਵਾਈਫ ਲਈ ਵੀ ਇੱਕ ਚੈਲੰਜ ਹੁੰਦਾ ਹੈ। ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਆ ਜਿਨ੍ਹਾਂ ਲਈ ਟਾਈਮ ਸਪੈਂਡ ਕਰਨਾ ਪੈਂਦਾ ਆ, ਪਰ ਉਹ ਕੰਮ ਜਿਹੜਾ ਆ ਉਹ ਵੱਡੀ ਲਿਸਟ 'ਚ ਨਹੀਂ ਆਉਂਦੇ ਗੇ, ਕਿਉਂਕਿ ਹਾਊਸ ਵਾਈਫ ਖੁਦ ਹੀ ਇਹ ਸਮਝਦੀ ਆ ਕਿ ਮੇਰਾ ਕੋਈ ਕੰਮ ਹੀ ਹੈ ਨਹੀਂ, ਕਿਉਂਕਿ ਮੈਨੂੰ ਕਿਹੜਾ ਕੋਈ ਸੈਲਰੀ ਮਿਲਦੀ ਹੈ। ਠੀਕ ਹੈ, ਮੋਸਟਲੀ ਘਰਾਂ ਦੇ ਵਿੱਚ ਹੁੰਦਾ ਵੀ ਹੈ, ਜੋ ਘਰੇ ਕੰਮਕਾਜ ਕਰਦੀਆਂ ਔਰਤਾਂ, ਉਹਨਾਂ ਨੂੰ ਐਂ ਕਹਿ ਦਿੱਤਾ ਜਾਂਦਾ ਵੀ ਤੁਸੀਂ ਕੀ ਕੰਮਕਾਜ ਕਰਦੀਆਂ। ਹਾਲਾਂਕਿ ਦੇਖਿਆ ਜਾਵੇ, ਅਗਰ ਆਪਾਂ ਉਹਨਾਂ ਕੰਮਾਂ ਕਾਜਾਂ ਵਾਸਤੇ ਕਿਸੇ ਦੀ ਹੈਲਪ ਲੈਂਦੇ ਹਾਂ, ਕੋਈ ਹੈਲਪਰ ਰੱਖਦੇ ਹਾਂ, ਜਦੋਂ ਉਸਨੂੰ ਪੈਸੇ ਦੇਣੇ ਪੈਂਦੇ ਆ, ਸੈਲਰੀ ਦੇਣੀ ਪੈਂਦੀ ਆ, ਫਿਰ ਪਤਾ ਲੱਗਦਾ ਵੀ ਇਹਨਾਂ ਕੰਮਾਂ ਦੀ ਕਿੰਨੀ ਇੰਪੋਰਟੈਂਟ ਹੁੰਦੀ ਹੈ ਨਾ, ਵੀ ਇਹ ਕੰਮ ਕਿੰਨੇ ਇੰਪੋਰਟੈਂਟ ਹੁੰਦੇ ਆ ਜਦੋਂ ਆਪਾਂ ਆਪਣੇ ਹੱਥ ਨਾਲ ਉਹਨਾਂ ਨੂੰ ਪੈਸੇ ਦਿੰਦੇ ਹਾਂ। ਅਤੇ ਜੇ ਉਹੀ ਕੰਮ ਕਾਜ ਆਪਾਂ ਖੁਦ ਕਰ ਰਹੇ ਹਾਂ, ਤਾਂ ਫਿਰ ਆਪਣੇ ਆਪ ਨੂੰ ਸਿਰਫ ਇਹ ਨਹੀਂ ਮੰਨਣਾ ਚਾਹੀਦਾ ਕਿ ਅਸੀਂ ਸਿਰਫ ਹਾਊਸ ਵਾਈਫ ਹਾਂ, ਅਸੀਂ ਤਾਂ ਕੁਛ ਕਰਦੇ ਹੀ ਨਹੀਂ, ਅਸੀਂ ਤਾਂ ਜ਼ਿਆਦਾ ਕੁਛ ਕੰਮ ਕਾਜ ਕਰਦੇ ਹੀ ਨਹੀਂ। ਬਲਕਿ ਇਹ ਕਰਨਾ ਚਾਹੀਦਾ ਹੈ ਕਿ ਅਸੀਂ ਤਾਂ ਬਹੁਤ ਕੰਮ ਕਾਜ ਕਰਦੇ ਹਾਂ, ਅਸੀਂ ਬੱਚਿਆਂ ਨੂੰ ਸੰਭਾਲਦੇ ਹਾਂ, ਘਰ ਨੂੰ ਸੈੱਟ ਕਰਕੇ ਰੱਖਦੇ ਹਾਂ, ਸਾਰਿਆਂ ਦੇ ਕੱਪੜੇ ਧੋਣੇ, ਪ੍ਰੈਸ ਕਰਨੇ, ਹੈ ਨਾ, ਸਭ ਦੀ ਕੇਅਰ ਕਰਨੀ। ਔਰ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਵੀ ਉਸ ਵਾਸਤੇ ਆਪਾਂ ਖੁਦ ਲਈ ਵੀ ਨਹੀਂ ਟਾਈਮ ਕੱਢ ਪਾਉਂਦੇ ਆ, ਅਤੇ ਜਿੱਥੇ ਕੀ ਹੋ ਜਾਂਦਾ, ਮਨ ਬੋਰ ਹੋ ਜਾਂਦਾ। ਅਤੇ ਇਸ ਲਈ ਹਮੇਸ਼ਾ ਕੰਮ ਕਾਜ ਕਰਦੇ ਹੋਏ ਖੁਦ ਲਈ ਵੀ ਟਾਈਮ ਕੱਢਣਾ ਚਾਹੀਦਾ, motivational ਸਟੋਰੀਜ਼ ਦੇਖਣੀ ਚਾਹੀਦੀ, ਵੀਡੀਓਜ਼ ਦੇਖਣੀਆਂ ਚਾਹੀਦੀਆਂ, motivational ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਕੀ ਹੋ ਗਿਆ ਜੇ ਆਪਾਂ ਨੂੰ ਘਰ ਦੇ ਕੰਮਾਂ ਵਾਸਤੇ ਸੈਲਰੀ ਨਹੀਂ ਮਿਲਦੀ, ਪਰ ਦੇਖਿਆ ਜਾਵੇ ਤਾਂ ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਆਪਾਂ ਇਸ ਦੀ ਇੰਪੋਰਟੈਂਸ ਨਹੀਂ ਸਮਝਦੇ ਤਾਂ ਆਪਾਂ ਨੂੰ ਆਲਸ, ਥਕਾਵਟ ਲੱਗਣ ਲੱਗ ਜਾਂਦਾ, ਖੁਦ ਬੋਰ ਲੱਗਣ ਲੱਗ ਜਾਂਦੇ ਆ।
ਇਸ ਲਈ ਹਮੇਸ਼ਾ ਨੈਗੇਟਿਵਿਟੀ ਤੋਂ ਦੂਰ ਹੋਣਾ ਚਾਹੀਦਾ, ਪੋਜ਼ੀਟਿਵ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਕਦੇ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ, ਕਦੇ ਐਂ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਤਾਂ ਹਾਊਸ ਵਾਈਫ ਹੈ, ਉਹ ਦੇਖੋ ਉਹ ਤਾਂ ਜੋਬ ਦੇ ਨਾਲ ਨਾਲ ਇੰਨੇ ਸਾਰੇ ਕੰਮ ਕਰ ਰਹੇ ਆ। ਉਹਨਾਂ ਦੀਆਂ ਮੁਸ਼ਕਲਾਂ ਕਿਸੇ ਨੂੰ ਨਹੀਂ ਦਿਖਦੀਆਂ, ਹੈ ਨਾ। ਇਸੇ ਤਰੀਕੇ ਨਾਲ ਹਾਊਸ ਵਾਈਫ ਦੀਆਂ ਮੁਸ਼ਕਲਾਂ ਵੀ ਕਿਸੇ ਨੂੰ ਨਹੀਂ ਦਿਖਦੀਆਂ ਵੀ ਕਿੱਦਾਂ ਉਹ ਚਾਹੇ ਸਰੀਰ ਠੀਕ ਹੋਵੇ ਨਾ ਠੀਕ ਹੋਵੇ, ਉਹ ਕੰਮਕਾਜ ਕਰ ਰਹੀ ਹੈ। ਕਿਸ ਵਾਸਤੇ ਕਰ ਰਹੀ ਹੈ? ਫੈਮਿਲੀ ਵਾਸਤੇ ਕਰ ਰਹੀ ਹੈ। ਇਸ ਕਰਕੇ ਫੈਮਿਲੀ ਨੂੰ ਵੀ ਹਮੇਸ਼ਾ ਉਸ ਔਰਤ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਜੋ ਕਿ ਤੁਹਾਡੇ ਕੰਮਕਾਜ ਦੇਖ ਰਹੀ ਹੈ, ਤੁਹਾਡੇ ਵਾਸਤੇ ਬ੍ਰੇਕਫਾਸਟ, ਲੰਚ, ਡਿਨਰ ਬਣਾ ਰਹੀ ਆ, ਤੁਹਾਡੇ ਕੱਪੜਿਆਂ ਨੂੰ ਪ੍ਰੈਸ ਕਰਕੇ ਰੱਖ ਰਹੀ ਆ। ਹਮੇਸ਼ਾ ਉਸਨੂੰ ਪੋਜ਼ੀਟਿਵਿਟੀ ਦੇਣੀ ਚਾਹੀਦੀ ਹੈ, ਨੈਗੇਟਿਵਿਟੀ ਵੱਲ ਧਿਆਨ ਨਹੀਂ ਜਾਣਾ ਚਾਹੀਦਾ ਗਾ। ਉਹ ਕਈ ਵਾਰੀ ਔਰਤਾਂ ਖੁਦ ਨੂੰ ਵੀ ਇਹ ਸਮਝਣ ਲੱਗ ਜਾਂਦੀਆਂ, ਜਿੱਦਾਂ ਕਿ ਬੱਚੇ ਦਾ ਇੱਕ ਦਿਨ ਵਾਸਤੇ ਕੋਈ ਲੰਚ ਵਧੀਆ ਨਹੀਂ ਬਣਿਆ, ਉਸਦਾ ਫੇਵਰੇਟ ਲੰਚ ਨਹੀਂ ਬਣਿਆ, ਜਾਂ ਹਸਬੈਂਡ ਦਾ ਲੰਚ ਬਾਕਸ ਪੈਕ ਕਰ ਰਿਹਾ ਤਾਂ ਉਹਨਾਂ ਦੀ ਫੇਵਰੇਟ ਜਿਹੜੀ ਸਬਜ਼ੀ ਨਹੀਂ ਬਣੀ, ਜਾਂ ਗੈਸਟ ਆਏ ਆ ਉਹਨਾਂ ਨੂੰ ਆਪਾਂ ਪੂਰੀ ਤਰ੍ਹਾਂ ਅਟੈਂਡ ਨਹੀਂ ਕਰ ਪਾ ਰਹੇ ਕਿਉਂਕਿ ਆਪਣੀ ਤਬੀਅਤ ਠੀਕ ਨਹੀਂ ਸੀਗੀ, ਤਾਂ ਉਹਨਾਂ ਵਾਸਤੇ ਸਪੈਸ਼ਲ ਕੁਛ ਡਿਸ਼ ਨਹੀਂ ਬਣਾ ਸਕੇ, ਤਾਂ ਔਰਤਾਂ ਆਪਦੇ ਆਪ ਨੂੰ ਨੈਗੇਟਿਵਿਟੀ 'ਚ ਲੈ ਜਾਂਦੀਆਂ ਵੀ ਅਸੀਂ ਉਹਨਾਂ ਨੂੰ ਅਟੈਂਡ ਨਹੀਂ ਕਰ ਸਕੇ, ਹੈ ਨਾ, ਗਿਲਟੀ ਫੀਲ ਕਰਦੇ ਹਾਂ। ਪਰ ਐਵੇਂ ਇਸ ਤਰ੍ਹਾਂ ਕਿਉਂ? ਜੇ ਆਪਾਂ ਉਹਨਾਂ ਨੂੰ ਹਮੇਸ਼ਾ ਅਟੈਂਡ ਕਰ ਰਹੇ ਹਾਂ, ਬੱਚਿਆਂ ਵਾਸਤੇ ਪੂਰਾ ਹਫ਼ਤਾ ਆਪਾਂ ਵਧੀਆ ਲੰਚ ਬਣਾ ਕੇ ਦੇ ਰਹੇ ਹਾਂ, ਪੈਕ ਕਰ ਰਹੇ ਹਾਂ, ਹਸਬੈਂਡ ਨੂੰ ਵੀ ਵਧੀਆ ਲੰਚ ਦੇ ਰਹੇ ਹਾਂ। ਜੇ ਇੱਕ ਦਿਨ ਇਸ ਤਰ੍ਹਾਂ ਨਹੀਂ ਵੀ ਹੋਇਆ, ਜੇ ਸਬਜ਼ੀ 'ਚ ਨਮਕ ਘੱਟ ਰਹਿ ਵੀ ਗਿਆ ਤਾਂ ਕੋਈ ਗੱਲ ਨਹੀਂ, ਜੇ ਇੱਕ ਦਿਨ ਗੈਸਟ ਆ ਗਏ, ਘਰੇ ਸਫਾਈ ਨਹੀਂ ਸੀ ਤਾਂ ਕੋਈ ਗੱਲ ਨਹੀਂ, ਮਨ ਨੂੰ ਸਕੂਨ ਦੇਵੋ ਕਿ ਕੋਈ ਗੱਲ ਨਹੀਂ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਵੀ ਤਬੀਅਤ ਠੀਕ ਨਹੀਂ ਹੁੰਦੀ ਗੀ, ਤਾਂ ਕਰਕੇ ਇਸ ਤਰ੍ਹਾਂ ਆਪਾਂ ਨਹੀਂ ਕਰ ਪਾ ਰਹੇ। ਪਰ ਜਦੋਂ ਆਪਾਂ ਆਪਦੇ ਆਪ ਨੂੰ ਨੈਗੇਟਿਵਿਟੀ 'ਚ ਲੈ ਜਾਂਦੇ ਹਾਂ ਤਾਂ ਆਪਣੇ ਆਪ ਨੂੰ ਗਿਲਟੀ ਫੀਲ ਕਰਦੇ ਹਾਂ, ਤਾਂ ਉੱਥੇ ਆਪਣਾ ਸਰੀਰ ਵੀ ਥਕਾਵਟ ਮਹਿਸੂਸ ਕਰਦਾ, ਆਪਣਾ ਮਨ ਵੀ ਥਕਾਵਟ ਮਹਿਸੂਸ ਕਰਦਾ, ਅਤੇ ਜਿਸ ਨੂੰ ਆਪਾਂ ਅਟੈਂਡ ਕਰ ਰਹੇ ਹਾਂ ਉਸ ਨੂੰ ਵੀ ਇਸ ਤਰ੍ਹਾਂ ਲੱਗਦਾ ਵੀ ਸਾਡੇ ਆਉਣ ਦੀ ਕੋਈ ਖੁਸ਼ੀ ਨਹੀਂ ਹੋਈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਟਾਈਮ ਜਦੋਂ ਕੋਈ ਗੈਸਟ ਆਵੇ ਤਾਂ ਆਪਣਾ ਘਰ ਬਿਲਕੁਲ ਚਮਕਦਾਰ ਹੀ ਹੋਵੇ, ਜ਼ਰੂਰੀ ਨਹੀਂ ਹੁੰਦਾ ਗਾ, ਬਲਕਿ ਉਹਨਾਂ ਨੂੰ ਅਟੈਂਡ ਕਰਨਾ ਖੁਸ਼ੀ ਨਾਲ ਇਹ ਜ਼ਰੂਰੀ ਹੁੰਦਾ ਹੈ, ਕਿਉਂਕਿ ਕੋਈ ਆਪਣੇ ਲਈ ਟਾਈਮ ਕੱਢ ਕੇ ਆ ਰਿਹਾ ਆਪਣੇ ਕੀਮਤੀ ਟਾਈਮ ਦੇ ਵਿੱਚੋਂ, ਤਾਂ ਆਪਾਂ ਉਸਨੂੰ ਖੁਸ਼ੀ ਨਾਲ ਅਟੈਂਡ ਕਰ ਸਕਦੇ ਹਾਂ। ਬਾਕੀ ਆਪਦੀ ਪ੍ਰੋਬਲਮ ਵੀ ਦੱਸ ਸਕਦੇ ਹਾਂ ਵੀ ਅੱਜ ਅਸੀਂ ਠੀਕ ਨਹੀਂ ਸੀ, ਤਬੀਅਤ ਠੀਕ ਨਹੀਂ ਸੀ, ਇਹਨਾਂ ਨੂੰ ਉਹਨਾਂ ਨੂੰ ਵਧੀਆ ਫੀਲ ਹੋਊਗਾ, ਉਹ ਵੀ ਤੁਹਾਡੀ ਹੈਲਪ ਕਰਾਉਣਗੇ। ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਵਧੀਆ ਲੱਗੀ ਹੋਵੇ, ਗੱਲਾਂ ਬਾਤਾਂ ਵਧੀਆ ਲੱਗੀਆਂ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।